ਬੀਤੇ ਦੋ ਸਾਲ ਤੋਂ ਪਿੰਡ ਮੁਸ਼ਕਾਬਾਦ ਦੇ ਵਿੱਚ ਲੱਗ ਰਹੀ Gas Factory ਦਾ ਮਾਮਲਾ ਸੁਰਖੀਆਂ ਦੇ ਵਿੱਚ ਹੈ। ਅੱਜ ਪਿੰਡ ਮੁਸ਼ਕਾਬਾਦ ਦੇ ਨਾਲ ਲੱਗਦੇ ਪਿੰਡਾਂ ਦੇ ਸੈਂਕੜੇ ਪਿੰਡ ਨਿਵਾਸੀਆਂ ਤੇ ਕਿਸਾਨ ਜਥੇਬੰਦੀਆਂ ਦੇ ਸੈਂਕੜੇ ਕਿਸਾਨਾਂ ਨੇ ਸਮਰਾਲਾ ਦੇ ਵਿੱਚ Gas Factory ਦਾ ਵਿਰੋਧ ਦੇ ਵਿੱਚ ਸ਼ਾਮਲ ਵਿਸ਼ਾਲ ਰੋਸ ਮਾਰਚ ਕੀਤਾ ਤੇ ਬਾਅਦ ਦੇ ਵਿੱਚ ਸਮਰਾਲਾ ਐਸਡੀਐਮ ਦਫ਼ਤਰ ਸਾਹਮਣੇ ਧਰਨਾ ਲਗਾਇਆ ਤੇ ਰੋਸ ਮਾਰਚ ਕੀਤਾ। ਆਖਰਕਾਰ ਕੀ ਕਹਿਣਾ ਇਹਨਾਂ ਦਾ, ਆਓ ਸੁਣਦੇ ਹਾਂ।
ਸਭ ਤੋਂ ਵੱਧ ਬਦਕਿਸਮਤੀ ਇਸ ਦੇਸ਼ ਦੀ ਇਹ ਹੈ ਵੀ ਜਿਹੜੀ ਇੱਥੇ ਦੀ ਬਿਊਰੋਕ੍ਰੇਸੀ ਹੈ ਜਾਂ ਸਰਕਾਰਾਂ ਨੇ, ਉਹ ਬਿਨਾਂ ਸੋਚੇ ਸਮਝੇ ਜਦੋਂ ਕੋਈ ਚੀਜ਼ ਲਾਗੂ ਕਰਦੇ ਨੇ ਤਾਂ ਉਹਦੇ ਬਾਅਦ ਵਿੱਚ ਨਤੀਜੇ ਮਾੜੇ ਨਿਕਲਦੇ ਨੇ। ਫਿਰ ਸਰਕਾਰ ਸਰਕਾਰਾਂ ਜਵਾਬਦੇਹ ਨਹੀਂ ਹੁੰਦੀਆਂ। ਜਿਸ ਤਰ੍ਹਾਂ ਕੋਵਿਡ ਵੇਲੇ ਲੋਕਾਂ ਦੇ ਧੜਾ ਧੜ ਟੀਕੇ ਲਾਤੇ, ਅੱਜ ਉਹਦੇ ਸਾਈਡ ਇਫੈਕਟ ਸਾਹਮਣੇ ਆ ਰਹੇ ਨੇ। ਉਸੇ ਤਰ੍ਹਾਂ ਮੈਂ ਇਹਨੂੰ ਥੋੜਾ ਜਿਹਾ ਸਟੱਡੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਕੱਲ੍ਹ ਕੁਝ ਸਾਇੰਸਦਾਨਾਂ ਨਾਲ ਬੈਠਿਆ। ਇਹ ਜਿਹੜੇ ਪ੍ਰੋਜੈਕਟ ਨੇ, ਇਹਨਾਂ ਨੂੰ ਗ੍ਰੀਨ ਐਨਰਜੀ ਦੇ ਨਾਂ ਤੇ ਜਦੋਂ ਕੋਈ ਜਾਂਦਾ ਹੈ, ਮਿੰਟ ਲਾਉਂਦੇ ਨੇ, ਪੋਲਿਊਸ਼ਨ ਕੰਟਰੋਲ ਬੋਰਡ ਵਾਲੇ ਉਹਦੀ ਕਲੀਅਰੈਂਸ ਦੇ ਦਿੰਦੇ ਨੇ। ਔਰ ਇਹਦਾ ਬਾਅਦ ਵਿੱਚ ਕੀ ਹੋਏਗਾ? ਨਾ ਉਹਨਾਂ ਦੇ ਕੋਲ ਕੋਈ ਸਟੱਡੀ ਹੈ, ਨਾ ਉਹਨਾਂ ਨੂੰ ਖੁਦ ਨੂੰ ਕੁਝ ਪਤਾ ਹੈ। ਪੈਸੇ ਲੈਂਦੇ ਨੇ, ਸਰਟੀਫਿਕੇਟ ਜਾਰੀ ਕਰ ਦਿੰਦੇ ਨੇ, ਲੋਕ ਪ੍ਰੋਜੈਕਟ ਲਾਉਣਾ ਸ਼ੁਰੂ ਕਰ ਦਿੰਦੇ ਨੇ। ਮੈਂ ਇਹਨੂੰ ਜਿੰਨਾ ਕੁ ਸਟੱਡੀ ਕੀਤਾ ਹੋਇਆ ਵੀ ਐਸੀਆਂ ਅਹ, ਮਾਰੂ ਗੈਸਸ ਪੈਦਾ ਪੈਦਾ ਹੁੰਦੀਆਂ ਨੇ ਇਹਦੇ ਨਾਲ, ਜਿਸ ਤਰ੍ਹਾਂ ਮੀਥੇਨ ਗੈਸ ਪੈਦਾ ਹੁੰਦੀ ਹੈ, ਮੀਥੇਨ ਬੜੀ ਖਤਰਨਾਕ ਹੈ, ਕਾਰਬਨ ਮੋਨੋਆਕਸਾਈਡ ਪੈਦਾ ਹੁੰਦੀ ਹੈ। ਇਹਨਾਂ ਗੈਸਾਂ ਦੇ ਨਾਲ ਜਦੋਂ ਹਵਾ ਦਾ ਹਵਾ ਦੇ ਰੁਖ ਨਾਲ ਜਦ ਅੱਗੇ ਜਾਣਗੇ, ਜਿਹੜੇ ਬੰਦੇ ਸਾਹਮਣੇ ਆ ਗਏ, ਉਹਨਾਂ ਨੂੰ ਚੜ੍ਹ ਕੇ ਉੱਪਰ ਗਏ, ਉਹ ਖਤਮ ਹੋਣਗੇ।
ਜਨਾਬ, ਅਸੀਂ ਨਾ ਕੁਝ ਦਿਨ ਪਹਿਲਾਂ ਇਸ ਨਾਲ ਮੰਗ ਪੱਤਰ ਦੇ ਗਏ ਸੀ। ਬਹੁਤ ਵੱਡਾ ਕਾਫਲਾ ਆਇਆ ਸੀ ਉਸ ਦਿਨ ਵੀ, ਪਰ ਇਹਨਾਂ ਵੱਲੋਂ ਕੋਈ ਗੌਰ ਨਹੀਂ ਕੀਤੀ ਗਈ। ਅਸੀਂ ਯਾਦ ਕਰਾਉਣ ਆਏ ਹਾਂ ਵੀ ਜੇ ਡਾਕਟਰ ਇੰਨਾ ਚਿਰ ਬਾਅਦ ਮਰੀਜ਼ ਨੂੰ ਚੈੱਕ ਕਰਨੇ ਹੋਗਾ, ਮਰੀਜ਼ ਨੇ ਮਰ ਜਾਣਾ ਜਾਨੂੰ। ਅਸੀਂ ਐਸੇ ਸਾਨੂੰ ਬੇਨਤੀ ਕਰਦੇ, ਸਾਨੂੰ ਜਵਾਬ ਦਿਓ ਜੀ ਕੀ ਕੀਤਾ। ਅਸੀਂ ਉਹਦਾ ਕੰਮ ਬੰਦ ਕਰਾਉਣ ਲਈ ਬੇਨਤੀ ਕਰਨਾ ਸੀ, ਕਿਉਂ ਕਿਉਂ ਨਹੀਂ ਬੰਦ ਕੰਮ ਕਰਾ ਰਹੇ?
ਇਲੈਕਸ਼ਨ ਟਾਈਮ ਇਲੈਕਸ਼ਨ ਦਾ ਵੀ ਬਾਈਕਾਟ ਕੀਤਾ ਹੋਇਆ ਤੁਹਾਡੇ ਪਿੰਡ ਕਿੰਨੇ ਕੁ ਪਿੰਡਾਂ ਵੱਲੋਂ ਬਾਈਕਾਟ ਕੀਤਾ ਗਿਆ?
ਹਾਂਜੀ ਹਾਂਜੀ ਜਦੋਂ ਵਾਤਾਵਰਨ ਪ੍ਰੇਮੀ ਸੱਤ ਅੱਠ ਪਿੰਡ ਨੇ ਜਿਹਨਾਂ ਬਾਈਕਾਟ ਕੀਤਾ ਹੋਇਆ, ਉਹ ਆਪਣੇ ਬਾਹਰ ਬੈਨਰ ਲੱਗੇ ਹੋਏ ਨੇ। ਕੱਲ ਇਹਨਾਂ ਦੇ ਵੱਲੋਂ ਪਰਚੀਆਂ ਵੰਡਣ ਗਿਆ ਸੀ ਮਹਿਕਮਾ, ਜਵਾਬ ਦੇ ਦਿੱਤਾ ਵੀ ਅਸੀਂ ਪਰਚੀ ਨਹੀਂ ਕਿਸੇ ਨੇ ਫੜਨੀ।
ਸਮਰਾਲੇ ਤੋਂ ਲਖਵਿੰਦਰ ਖੱਤਰੀ ਦੀ ਰਿਪੋਰਟ।